ਕਿਸਾਨਾਂ ਦੇ ਵੱਡੇ ਨੇਤਾ ਸਰਵਣ ਸਿੰਘ ਪੰਧੇਰ ਇਸ ਵੇਲੇ ਮੇਰੇ ਨਾਲ ਨੇ। ਪਟਿਆਲਾ ਚੱਲੇ ਸੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸਵਾਲ ਕਰਨ, ਪਰ ਪ੍ਰਸ਼ਾਸਨ ਨੇ ਧਰੇੜੀ ਜੱਟਾਂ ਟੋਲ ਪਲਾਜ਼ੇ ਤੇ ਹੀ ਰੋਕ ਲਏ। ਪਟਿਆਲੇ ਦਾ ਪੰਧੇਰ ਸਾਹਿਬ ਫਿਰ ਜਾਣ ਨਹੀਂ ਦਿੱਤਾ, ਕਹਿੰਦੇ ਕਿ ਇੱਥੇ ਹੀ ਬਹਿ ਜਾਓ।
ਹਾਂ ਦੇਖੋ, ਮੈਨ ਬਾਰੇ ਤਾਂ ਹਜੇ ਵੀ ਨਹੀਂ ਕੋਈ ਗੱਲ ਹੋਈ। ਸਵਾਲ ਸੀਗਾ ਵੀ ਅਸੀਂ ਪ੍ਰਸ਼ਾਸਨ ਨਾਲ ਗੱਲ ਕੀਤੀ ਵੀ ਪ੍ਰਧਾਨ ਮੰਤਰੀ ਨਾਲ ਸਵਾਲ ਜਵਾਬ ਕਰੋ, ਉਹ ਕਹਿੰਦੇ ਇਹ ਸੰਭਵ ਨਹੀਂ ਹੈਗਾ। ਅਸੀਂ ਕਿਹਾ ਵੀ ਹੋਰ ਕਿਸੇ ਨਾਲ, ਉਹਨਾਂ ਦੇ ਦਫ਼ਤਰ ਦੇ ਕਿਸੇ ਅਧਿਕਾਰੀ ਨਾਲ, OSD ਹੋਵੇ ਜਾਂ ਮੰਤਰੀ ਨਾਲ, ਉਹ ਇਸ ਬਾਰੇ ਉੱਪਰ ਗੱਲ ਕਰ ਰਹੇ ਨੇ। ਅਸੀਂ ਕਿਹਾ ਵੀ ਧੁੱਪੇ ਆ, ਤੁਸੀਂ ਪਿੱਛੇ ਜਾਓ, ਅਸੀਂ ਇੱਥੇ ਸ਼ਾਮੇ ਟੋਲ ਪਲਾਜ਼ੇ ਤੇ ਬਹਿ ਗਏ ਆ। ਅਸੀਂ ਇਹੀ ਐਲਾਨ ਵੀ ਸਾਡਾ ਆਈ ਸੀ ਵੀ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਜਾ ਕੇ ਸਵਾਲ ਜਵਾਬ ਕਰਨੇ ਨੇ, ਨਾ ਕੋ ਸਰਕਾਰ ਨਾਲ ਭਿੜ ਕੇ ਰੈਲੀ 'ਚ ਜਾਣਾ ਜਾਂ ਉਹਨਾਂ ਦੀ ਰੈਲੀ ਨਹੀਂ ਹੋਣ ਦੇਣੀ। ਦੁਨੀਆ ਦੇ ਸਾਹਮਣੇ ਪ੍ਰਧਾਨ ਮੰਤਰੀ ਦਾ ਅਸਲ ਚਿਹਰਾ ਲਿਆਉਣਾ ਸੀ ਵੀ ਕਿਸਾਨਾਂ ਮਜ਼ਦੂਰਾਂ ਦੇ ਜਵਾਬ ਦੇਣ ਜੋਗੀ ਵੀ ਭਾਜਪਾ ਨਹੀਂ ਹੈਗੀ ਵੀ ਉਹ ਜਵਾਬ ਦੇ ਦੇਣ। ਇਹ ਕੰਮ ਅਸੀਂ ਕਰ ਰਹੇ ਹਾਂ।
ਜਦੋਂ ਪਹਿਲਾਂ ਅੰਦੋਲਨ ਸੀ ਤਾਂ 11 ਵਾਰ ਮੀਟਿੰਗ ਹੋਈ ਸੀ ਕੇਂਦਰ ਦੇ ਨਾਲ। 11 ਵਾਰ ਮੀਟਿੰਗ ਦੇ ਵਿੱਚ ਇੱਕ ਮੀਟਿੰਗ ਦੇ ਵਿੱਚ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨਹੀਂ ਸੀ ਬੈਠੇ। ਜਦੋਂ ਤਿੰਨ ਖੇਤੀ ਕਾਨੂੰਨ ਵਾਪਸ ਲਏ ਗਏ ਸੀ, ਉਦੋਂ ਵੀ ਪ੍ਰਧਾਨ ਮੰਤਰੀ ਨੇ ਇੱਕ ਤਰਫਾ ਸਟੇਟਮੈਂਟ ਦਿੱਤੀ ਸੀ ਕਿ ਅਸੀਂ ਵਾਪਸ ਲੈ ਰਹੇ ਹਾਂ। ਹੁਣ ਤੁਹਾਨੂੰ ਕਿਉਂ ਲੱਗਦਾ ਕਿ ਬੈਠਣਗੇ ਆਗੂਆਂ ਨਾਲ?
ਦੇਖੋ, ਬੈਠਣ ਦਾ ਸਵਾਲ ਹੀ ਨਹੀਂ ਹੈ। ਮੈਂ ਜਿਹੜਾ ਸਵਾਲ ਕਰ ਰਿਹਾ ਬੈਠਣ ਬਾਰੇ ਨਹੀਂ ਹੋਇਆ।
ਨਹੀਂ, ਜਿਵੇਂ ਤੁਸੀਂ ਮੰਗ ਰੱਖੀ ਹੈ ਕਿ ਗੱਲ ਹੋਵੇ।
ਹਾਂ ਨਹੀਂ, ਤੁਹਾਡਾ ਸਿਰਫ ਸਵਾਲ ਜਵਾਬ ਦਾ ਵੀ ਕੋਈ ਜਾਂ ਪ੍ਰਧਾਨ ਮੰਤਰੀ ਦੇ ਬਿਹੇਵ ਤੇ ਕੋਈ ਆ ਜੇ, ਉਹ ਤਾਂ ਨਹੀਂ ਹੈਗੇ। ਹੁਣ ਉਹ ਆਉਂਦੇ ਨਹੀਂ ਆਉਂਦੇ ਪਤਾ ਲੱਗ ਜੂ, ਆ ਜਾਣਗੇ, ਮਸਲਾ ਹੱਲ ਨਹੀਂ ਹੋਣਾ। ਤੁਹਾਡੇ ਤਰੀਕੇ ਨਾਲ ਦੇਸ਼ ਗਾੜੀ ਸਾਰੇ ਸਵਾਲ ਚਲੇ ਜਾਣੇ ਆ ਵੀ ਇਹ ਕੀ ਬੋਲਦੇ ਆ ਤੇ ਆਪਾਂ ਕੀ ਬੋਲਦੇ ਆ। ਬਾਕੀ ਦੇਸ਼ ਫੈਸਲਾ ਕਰ ਲੂਗੇ ਇਹਨਾਂ ਬਾਰੇ।
ਜਿਹੜੇ ਪਟਿਆਲਾ ਦੇ ਇਰਦ ਗਿਰਦ ਪ੍ਰੋਟੈਸਟ ਹੋ ਰਹੇ ਨੇ, ਅੱਜ ਪ੍ਰਾਈਮ ਮਿਨਿਸਟਰ ਦਾ ਜਿਹੜਾ ਪ੍ਰੋਗਰਾਮ ਪਟਿਆਲਾ, ਕਿੰਨਾ ਕੁ ਇੰਪੈਕਟ ਹੋਊਗਾ ਇਸ ਪ੍ਰੋਗਰਾਮ ਨੂੰ?
ਨਹੀਂ ਦੇਖੋ, ਦੇਸ਼ ਦੁਨੀਆ ਵਿੱਚ ਆਪਾਂ ਮੈਸੇਜ ਕਨਵੇ ਕਰਨਾ ਹੋ ਰਿਹਾ। ਅੱਜ ਪੂਰੇ ਪਟਿਆਲਾ ਨੂੰ ਜਾਮ ਜਿਹੜਾ ਲੱਗਾ, ਅੱਜ ਕਿਸਾਨਾਂ ਨੇ ਨਹੀਂ ਲਾਇਆ ਹੈ ਕੋਈ ਸੜਕ, ਕਿਸਾਨਾਂ ਨੇ ਜਾਮ, ਪ੍ਰਸ਼ਾਸਨ ਨੇ ਜਾਮ ਕੀਤੀ, ਮੋਦੀ ਸਾਹਿਬ ਦੀ ਆਮਦ ਨਾਲ ਜਾਮ ਹੋਈ ਆ। ਇਸ ਗੱਲ ਦਾ ਪ੍ਰਧਾਨ ਮੰਤਰੀ ਨੂੰ ਜਵਾਬ ਦੇਣਾ ਚਾਹੀਦਾ ਵੀ ਜਿਹੜਾ ਲੋਕਾਂ ਨੂੰ ਅੱਜ ਤਕਲੀਫ ਹੋਈ ਆ, ਬਦਨਾਮ ਤਾਂ ਸਾਨੂੰ ਕਰਦੇ ਰਹਿੰਦੇ ਹੋ, ਉਹਦਾ ਜਵਾਬ ਕਿੰਨੇ ਦੇਣਾ ਹੈਗਾ?
ਬੀਜੇਪੀ ਦੇ ਲੀਡਰ ਤਾਂ ਫਿਰ ਪੰਧੇਰ ਸਾਹਿਬ ਇਹੀ ਕਹਿਣਗੇ ਕਿ ਬੇਸ਼ੱਕ ਅੱਜ ਪੁਲਿਸ ਫੋਰਸ ਅਸੀਂ ਲਾਈ, ਪਰ ਇਹਦਾ ਕਾਰਨ ਕਿਸਾਨ ਬਣੇ। ਜੇ ਕਿਸਾਨ ਆਪਣਾ ਪ੍ਰੋਗਰਾਮ ਨਾ ਉਲੀਕਦੇ, ਅਸੀਂ ਐਡਾ ਜਾਮ ਨਹੀਂ ਸੀ ਕਰਨਾ। ਕਾਰਨ ਫਿਰ ਕਿਸਾਨਾਂ ਨੂੰ ਦੱਸੂਗੀ ਬੀਜੇਪੀ ਲੀਡਰਸ਼ਿਪ।
ਨਾ ਨਾ, ਉਹਦਾ ਦੇਖੋ ਨਾ, ਉਹਦਾ ਤੱਤ ਕੋਈ ਨਹੀਂ ਨਾ, ਉਹਦੇ ਤੱਤ ਕੋਈ ਨਹੀਂ ਨਾ। ਜੇ ਤੁਹਾਡੇ 'ਚ ਕਹਿੰਦੇ ਵੀ ਤੁਸੀਂ 10 ਸਾਲ ਕੰਮ ਕੀਤੇ ਹੁੰਦੇ, ਤੁਸੀਂ ਸਾਡੇ ਸਵਾਲਾਂ ਦੇ ਜਵਾਬ ਆ ਕੇ ਦਿੰਦੇ ਸੀ, ਨਹੀਂ ਕਰਦੇ। ਤੁਸੀਂ ਸਵਾਲਾਂ ਦੇ ਜਵਾਬ ਨਾ ਦਿਓ, ਅਸੀਂ ਜਵਾਬ ਲੈਣ ਵਾਸਤੇ ਤੁਹਾਡੇ ਵਾਲੇ ਪਾਸੇ ਬਣਾ ਜਾਈਏ, ਇਹ ਤਾਂ ਨਹੀਂ ਹੈਗਾ ਨਾ। ਤਾਂ ਦੋਸ਼ੀ ਉਹ ਨੇ ਅੱਜ ਦੇ ਅੱਜ ਕਟਹਿਰੇ 'ਚ ਉਹ ਖੜੇ ਨੇ ਭਾਜਪਾ ਵਾਲੇ।
ਬੀਜੇਪੀ 370, ਐਨਡੀਏ 400 ਪਾਰ ਹੈ, ਉਹ ਕਹਿੰਦੇ ਨੇ।
ਦੇਖੋ ਜੀ, ਦੇਖੋ ਇਸ ਗੇਮ 'ਚ ਨਹੀਂ ਅਸੀਂ ਪੈਂਦੇ ਹੈਗੇ ਵੀ ਕੌਣ ਕਿੱਧਰ ਜਾ ਰਿਹਾ, ਕੌਣ ਕਿੱਧਰ ਨਹੀਂ ਜਾ ਰਿਹਾ। ਸਾਡਾ ਮਕਸਦ ਹੈ ਕਿ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਚੱਕਣਾ, ਆਪਣੀਆਂ ਮੰਗਾਂ ਤੇ ਸੰਘਰਸ਼ ਕਰਨਾ ਤੇ ਮੰਗਾਂ ਮਨਾਉਣਾ, ਉਹ ਅਸੀਂ ਕਰ ਰਹੇ ਹਾਂ।
ਪਰ ਬੀਜੇਪੀ ਦੇ ਜਿਹੜੇ ਐਮਪੀ ਨੇ, ਉਹ ਤਾਂ ਸੋਚ ਰਹੇ ਨੇ ਕਿ ਕਦੋਂ 370 400 ਪਾਰ ਜਾਈਏ, ਫਿਰ 2 ਤਰੀਕ ਨੂੰ ਦੇਖ ਲਾਂਗੇ ਅਸੀਂ।
ਨਾ ਕੋਈ ਨਹੀਂ, ਚਾਰ ਨੂੰ ਦੇਖ ਲੈਣ, 4 ਨੂੰ ਜੇ ਦੇਖਣ ਜੋਗੇ ਰਹਿ ਜਾਣਗੇ ਤਾਂ ਫਿਰ ਸਾਨੂੰ ਸਵਾਲ ਕਰ ਲੈਣ। ਉਵੇਂ ਅਸੀਂ 28 ਨੂੰ ਜਾਣਾ ਵਾ, ਭਾਈ ਜੋ ਜਿੰਨਾ ਦੇਖਣਾ ਦਿਖਾਉਣਾ ਉਹ ਦੇਖ ਲੈਣ।
ਸੋ ਸ਼ੁਕਰੀਆ ਪੰਧੇਰ ਸਾਹਿਬ। ਦੋਸਤੋ, ਮੇਰੇ ਨਾਲ ਸਰਵਣ ਸਿੰਘ ਪੰਧੇਰ ਸਾਹਿਬ ਸੀ। ਤੁਸੀਂ ਆਪਣੇ ਫੀਡਬੈਕ ਸਾਨੂੰ ਕਮੈਂਟ ਬਾਕਸ ਦੇ ਵਿੱਚ ਰੱਖ ਸਕਦੇ ਹੋ।